ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਕੱਟੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ, ਹੋਰ ਠੀਕ ਹੋ ਜੀ?
ਹਾਂਜੀ ਹਾਂਜੀ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਲਾ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ ਜੀ।
ਨੇੜੇ ਪਿੰਡ ਬਾਈ?
ਗਹਿਲਾ, ਛੋਟਾ ਛੀਨੀ ਵਾਲ, ਵੱਡਾ ਛੀਨੀ ਵਾਲ, ਧਨੇਰ ਜੀ।
ਮੋਬਾਈਲ ਨੰਬਰ ਬੋਲ ਦਿਓ।
81461 63642 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਕੱਟੀ ਦੇਖਦੇ, ਕਿੰਨੀ ਉਮਰ ਹੈ ਜੀ?
ਇਹ 1.5 ਸਾਲ ਦੀ ਹੈ ਡਾਕਟਰ।
ਠੀਕ ਹੈ ਬਾਈ।
ਹਾਂ, ਜਣੀ ਹੈ ਜੀ?
ਕਿਹੜੇ ਟੀਕੇ ਦੀ ਆ? ਟੀਕੇ ਦੀ ਕਿਹੜੇ ਦੀ ਹੈ?
ਨਹੀਂ, ਟੀਕਾ ਤਾਂ ਡਾਕਟਰ ਆਪਣੀ ਲਿਆਂਦੀ ਵੀ ਆ, ਇਹ ਪਤਾ ਨਹੀਂ ਹੈਗਾ। ਜਣੀ ਉਹ ਹੈ ਚੰਗੀ ਵਧੀਆ, ਜਣੀ ਮਾਂ ਦਾ ਵਧੀਆ ਰਿਕਾਰਡ ਦੱਸਦੀ ਸੀ ਉਹ।
ਠੀਕ ਹੈ ਬਾਈ।
ਹਾਂ, ਪਹਿਲੇ ਸੂਏ ਦੇ ਜਣੀ 13 13.5 ਦੋਨੇ ਜਣੀ ਚੰਗੇ ਟੀਕੇ ਦੇ ਨਹੀਂ ਹੈ।
ਆ ਕਰਿਓ ਇੱਧਰ ਨੂੰ ਮਾੜੀ। ਫੇਸ ਕਰਮ ਵਾਲੀ ਦਾ ਚੰਗਾ, ਸਿੰਗ ਸੁੰਗ ਚੰਗਾ ਗਾ, ਕੱਦ ਵਿੱਡ ਠੀਕ ਆ, ਥਣ ਥੁਣ ਬਹੁਤ ਚੰਗਾ, ਝੋਲੀ ਚੰਗੀ ਆ ਕਰਮ ਵਾਲੀ ਦੀ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਆ ਬਈ। ਤੇ ਕੀ ਮੁੱਲ ਆ ਬਈ ਇਹਦਾ?
ਇਹ ਡਾਕਟਰ 18 ਚੋਂ ਮਾਣ ਤਾਨ ਕਰ ਦਾਂਗੇ ਇਹਦਾ ਵਧੀਆ।
18,000 ਰੁਪਏ ਮਾਣ ਤਾਨ ਜ਼ਰੂਰ ਹੋ ਜਾਊਗਾ।
ਹਾਂਜੀ, ਹਾਂ। ਹਾਂਜੀ।
ਅੱਗੇ ਬਈ 2 ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹ ਵੀ ਡਾਕਟਰ 1.5 ਸਾਲ ਦੀ ਆ, ਇਹ ਵੀ ਜਣੀ ਚੰਗੇ ਟੀਕੇ ਦੀ ਆ, ਵਧੀਆ।
ਠੀਕ ਆ, ਥਣ ਬਹੁਤ ਚੰਗਾ ਲੱਗਾ।
ਹਾਂ, ਥਣ ਥੁਣ ਡਾਕਟਰ ਬਹੁਤ ਸੋਹਣਾ ਲੱਗਾ।
ਕਿਆ ਬਾਤ ਆ। ਕੱਲਾ ਕੱਲਾ ਥਣ, ਚਾਰੇ ਨਿਖੜਵੇਂ ਪੂਰੇ ਗਏ ਤੇ ਫੇਸ ਬਹੁਤ ਚੰਗਾ, ਸਿੰਗ ਸੁੰਗ ਚੰਗਾ। ਕੀ ਮੁੱਲ ਆ ਬਈ?
ਇਹ ਵੀ 18 ਦੀ ਦਾਂਗੇ, 18 ਚੋਂ ਮਾਣ ਤਾਨ ਕਰ ਦਾਂਗੇ ਇਹਦੇ ਵਧੀਆ।
ਠੀਕ ਆ ਬਾਈ। ਅੱਗੇ 3 ਨੰਬਰ, ਕਿੰਨੀ ਉਮਰ ਆ ਬੱਚੇ ਦੀ ਇਹਦੀ?
ਇਹ 8 ਮਹੀਨੇ ਦੇ ਡਾਕਟਰ।
ਠੀਕ ਆ।
ਹਾਂਜੀ ਹਾਂ।
ਝੋਲੀ ਚੰਗੀ ਆ?
ਹਾਂ, ਝੋਲੀ ਝਾਲੀ ਡਾਕਟਰ ਬਹੁਤ ਵਧੀਆ ਨੇ।
ਹਾਂ ਠੀਕ ਆ ਬਾਈ। ਮਾਂ ਦਾ ਦੁੱਧ ਚੰਗਾ ਬਾਈ?
ਹਾਂ, ਮਾਂ ਦੇ ਪਹਿਲੇ ਸੂਏ ਦੇ ਵੀ ਚੰਗਾ ਰਿਕਾਰਡ ਆ ਮਾਂ ਦਾ।
ਠੀਕ ਆ। ਕੀ ਮੁੱਲ ਆ ਬਾਈ ਇਹਦਾ?
ਇਹ 6 ਦੀ ਦੇ ਦਾਂਗੇ ਡਾਕਟਰ।
ਮਾਣ ਤਾਨ ਹੋ ਜੂਗਾ?
ਹਾਂ ਕਰ ਦਾਂਗੇ, ਜੇ ਕੋਈ ਤਿੰਨੇ ਲੈਂਦਾ ਵੀਰ ਤਾਂ ਇਹ 48,000 ਦੀਆਂ ਦੇ ਦਾਂਗੇ ਡਾਕਟਰ।
ਠੀਕ।
48 ਚੋਂ ਕਰ ਦਾਂਗੇ ਮਾਣ ਤਾਨ ਹੋਰ।
ਠੀਕ ਆ।
ਹਾਂਜੀ ਹਾਂ।
ਜੇ ਬਾਈ ਕਹਿੰਦਾ ਕੋਈ ਤਿੰਨੋਂ ਇਕੱਠੀਆਂ ਲਊ, ਆਪਾਂ 39,000 ਦੀਆਂ ਦੇ ਦਿਆਂਗੇ, 30 ਤੇ 9 39,000 ਦੀਆਂ ਦੇ ਦਿਆਂਗੇ ਬਾਈ। ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।